ਪੰਜਾਬ ਸਰਕਾਰ ਨੇ ਲੋਕਾਂ ਨਾਲ ਕੀਤੇ ਗਰੰਟੀਆਂ ਲਗਾਤਾਰ ਪੂਰੀਆਂ ਕਰ ਰਹੀ ਹੈ, ਉਹ ਚਾਹੇ ਸਿੱਖਿਆ ਦੀ ਗਰੰਟੀ ਹੋਵੇ, ਚਾਹੇ ਛੇ ਸੌ ਯੂਨਿਟ ਬਿਜਲੀ ਮੁਫਤ ਦੇਣ ਦੀ ਗਰੰਟੀ ਹੋਵੇ ਅਤੇ ਹੁਣ ਦਸ ਲੱਖ ਬੀਮਾ ਕਾਰਡ ਯੋਜਨਾ ਦੀ ਗਰੰਟੀ ਹੋਵੇ। ਇਸ ਤਹਿਤ ਵਿਧਾਇਕ ਨਰਿੰਦਰਪਾਲ ਸਵਨਾ ਵੱਲੋਂ ਵਾਰਡ ਨੰਬਰ ਛੇ ਵਿੱਚ ਜਾ ਕੇ ਲੋਕਾਂ ਦੇ ਦਸ ਲੱਖ ਸਿਹਤ ਬੀਮਾ ਕਾਰਡ ਯੋਜਨਾ ਸ਼ੁਰੂ ਕਰਾਈ ਗਈ ਅਤੇ ਇਸ ਮੌਕੇ ਲਿੰਕ ਰੋਡ ਗਊਸ਼ਾਲਾ ਦਾ ਨਵੀਨੀਕਰਨ ਦਾ ਉਦਘਾਟਨ ਕੀਤਾ ਗਿਆ ਅਤੇ ਲੋਕਾਂ ਦੀ ਡਿਮਾਂਡ ਸੀ ਕਿ ਇੱਥੇ ਸੀਵਰੇਜ ਪਹਿਲਾਂ ਪਾਇਆ ਜਾਵੇ। ਇਸ ਤੇ ਵਿਧਾਇਕ ਨੇ ਕਾਰਜ ਸਾਧਕ ਅਫਸਰ ਨੂੰ ਫੌਰੀ ਆਦੇਸ਼ ਕੀਤਾ ਕਿ ਪਹਿਲਾਂ ਸੀਵਰੇਜ ਸਮੱਸਿਆ ਹੱਲ ਕੀਤੀ ਜਾਵੇ। ਜਿਹੜਾ ਡੇਢ ਸੌ ਫੁੱਟ ਦਾ ਸੀਵਰੇਜ ਲਗਭਗ ਪੈਣ ਵਾਲਾ ਹੈ, ਲੋਕਾਂ ਦੇ ਕਹਿਣ ਅਨੁਸਾਰ ਉਹ ਪਹਿਲਾਂ ਪਾਇਆ ਜਾਵੇ ਅਤੇ ਫਿਰ ਸੜਕ ਦਾ ਕੰਮ ਸ਼ੁਰੂ ਕਰਾਇਆ ਜਾਵੇ ਅਤੇ ਆਉਣ ਵਾਲੇ ਦੋ ਮਹੀਨੇ ਦੇ ਵਿੱਚ ਇਹ ਸੜਕ ਬਣ ਕੇ ਤਿਆਰ ਹੋਵੇਗੀ। ਇਸ ਮੌਕੇ ਵਾਰਡ ਵਾਸੀਆਂ ਨੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਪਹਿਲੇ ਫਾਜ਼ਿਲਕਾ ਵਿਧਾਇਕ ਹਨ ਜੋ ਨਹਿਰੂ ਨਗਰ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਲਈ ਪੁੱਜੇ। ਇਸ ਮੌਕੇ ਮੰਚ ਦਾ ਸੰਚਾਲਨ ਵਾਰਡ ਨੰਬਰ ਦੋ ਤੋਂ ਬੰਟੀ ਸ਼ਰਮਾ ਜੀ ਵੱਲੋਂ ਕੀਤਾ ਗਿਆ। ਇਸ ਮੌਕੇ ਯੋਗੇਸ਼ ਸ਼ਰਮਾ ਜੀ ਵਿਸ਼ੇਸ਼ ਤੌਰ ਤੇ ਮੌਜੂਦ ਰਹੇ ਅਤੇ ਨਾਲ ਸੁਨੀਲ ਮੈਣੀ ਵੀ ਰਹੇ। ਇੱਥੇ ਬੋਲਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਕਿਹਾ ਕਿ ਲੋਕਾਂ ਦੀਆਂ ਮੁਸ਼ਕਲਾਂ ਪਹਿਲ ਦੇ ਆਧਾਰ 'ਤੇ ਹੱਲ ਕੀਤੀਆਂ ਜਾਣਗੀਆਂ ਅਤੇ ਇੱਥੇ ਸ਼੍ਰੀ ਅਸ਼ੋਕ ਨਾਗਵੰਸ਼ੀ ਵੱਲੋਂ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਆਮ ਆਦਮੀ ਪਾਰਟੀ ਜਿੰਦਾਬਾਦ ਦੇ ਨਾਅਰੇ ਵੀ ਲਾਏ ਗਏ ਅਤੇ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਬਣੇ ਰਹੋ ਸਾਡੇ ਨਾਲ।
ਨਰਿੰਦਰ ਸਵਨਾ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਇਹਨਾਂ ਨੇ ਆ ਕੇ ਨਹੀਂ ਸਾਡੀ ਸੁਣਾਈ।
ਪਰਵਾਨਾ ਜੀ, ਤੁਹਾਡੇ ਕੋਲ ਐਮਐਲਏ ਸਾਹਿਬ ਪੁੱਜੇ ਨੇ, ਨਹਿਰੂ ਨਗਰ ਤੁਸੀਂ ਸਾਰਾ ਸੰਭਾਲਦੇ ਹੋ, ਤੁਹਾਡੇ ਨਾਲ ਨੇ ਅੱਜ ਐਮਐਲਏ ਸਾਹਿਬ ਖੜੇ ਨੇ, ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਕਾਫੀ ਸਮੇਂ ਤੋਂ ਭਗਵਾਨ ਵਾਲਮੀਕੀ ਮੰਦਿਰ ਤੋਂ ਲੈ ਕੇ ਤੇ ਅਸ਼ਵਨੀ ਬੱਬਰ ਹਲਵਾਈ ਤੱਕ ਇਹ ਜਿਹੜਾ ਗਊਸ਼ਾਲਾ ਰੋਡ ਦਾ ਲਿੰਕ ਰੋਡ ਹੈਗਾ ਸੀਗਾ, ਇੰਨਾ ਮਾੜੀ ਹਾਲਤ ਸੀ ਇਹਦੀ, ਇਹਦਾ ਸੀਵਰੇਜ ਦਾ ਵੀ ਪਾਣੀ ਦਾ ਨਿਕਾਸ ਨਹੀਂ ਸੀਗਾ ਤੇ ਸੜਕਾਂ ਟੁੱਟੀਆਂ ਪਈਆਂ ਸੀ ਬਿਲਕੁਲ। ਤੇ ਅੱਜ ਸਵਨਾ ਜੀ ਆਏ ਨੇ, ਉਹਨਾਂ ਨੇ ਨੀਂਹ ਪੱਥਰ ਰੱਖਿਆ ਹੈਗਾ, ਪੂਰੇ ਮਹੱਲੇ ਨੂੰ ਵਿਸ਼ਵਾਸ ਦਿਵਾਇਆ, ਪੂਰੇ ਇਸ ਇਲਾਕੇ ਨੂੰ ਵਿਸ਼ਵਾਸ ਦਿਵਾਇਆ ਉਹਨਾਂ ਨੇ ਬਈ ਜਿਹੜੀ ਵੀ ਤੁਹਾਡੀ ਸਮੱਸਿਆਵਾਂ ਨੇ ਉਹ ਹੱਲ ਕੀਤੀਆਂ ਜਾਣਗੀਆਂ। ਤੇ ਅੱਜ ਇਹ ਕੰਮ ਨੀਂਹ ਪੱਥਰ ਰੱਖ ਕੇ ਇਹਨਾਂ ਨੇ ਕੰਮ ਸ਼ੁਰੂ ਕਰਵਾਉਣ ਦਾ ਆਸ਼ਵਾਸਨ ਦਿੱਤਾ ਹੈਗਾ ਤੇ ਬਹੁਤ ਜਲਦੀ ਇਹ ਕੰਮ ਸ਼ੁਰੂ ਹੋ ਜਾਏਗਾ। ਧੰਨਵਾਦ।
ਐਮਐਲਏ ਸਾਹਿਬ ਪੁੱਜੇ ਨੇ, ਐਮਐਲਏ ਸਾਹਿਬ ਨੇ ਕਿਹਾ ਵੀ ਕੰਮ ਕੀਤਾ, ਅਗਲੇ ਛੇ ਮਹੀਨੇ ਪੂਰੇ ਕੰਮ ਕਰਾਂਗੇ, ਜੇ ਕੰਮ ਕਰਾਂਗੇ ਤਾਂ ਵੋਟਾਂ ਦੇ। ਅੱਜ ਤੱਕ ਕਿਸੇ ਐਮਐਲਏ ਨੇ ਅੱਜ ਤੱਕ ਇਹੋ ਜਿਹੀ ਗੱਲ ਹੋਈ ਹੈ ਇੱਥੇ ਆ ਕੇ?
ਨਹੀਂ ਨਹੀਂ, ਅਸੀਂ ਤਾਂ ਜਦੋਂ ਵੀ ਗਏ ਆ ਭਰਾਵਾਂ ਤਰ੍ਹਾਂ ਮਿਲੇ ਨੇ। ਕੋਈ ਵੀ ਕਿਸੇ ਪ੍ਰਕਾਰ ਦੀ ਵੀ ਸਮਾਜ ਦੀ ਸਮੱਸਿਆ ਆਈ ਹੈ ਤੇ ਸ਼ਹਿਰ ਦੀ ਸਮੱਸਿਆ ਆਈ ਹੈ, ਹਰ ਮੁਸ਼ਕਿਲ ਦੇ ਵਿੱਚ ਐਮਐਲਏ ਸਾਹਿਬ ਸਾਡੇ ਨਾਲ ਖੜੇ ਹੋਏ ਨੇ, ਸ਼ਹਿਰ ਦੇ ਨਾਲ ਖੜੇ, ਪਿੰਡਾਂ ਦੇ ਨਾਲ।
ਐਮਐਲਏ ਸਾਹਿਬ, ਪਿਛਲੀਆਂ ਸਰਕਾਰਾਂ ਹਮੇਸ਼ਾ ਹੀ ਕਹਿੰਦੇ ਖਜ਼ਾਨਾ ਖਤਮ ਹੈ, ਤੁਹਾਡੇ ਕੋਲ ਲਗਾਤਾਰ ਕੰਮ ਕਰਾਏ ਜਾ ਰਹੇ ਨੇ।
ਦੇਖੋ, ਮੇਰਾ ਇਹ ਮੰਨਣਾ ਹੈ ਕਿ ਇਨਸਾਨ ਦੀ ਨੀਅਤ ਹੋਣੀ ਚਾਹੀਦੀ ਹੈ, ਕੁਝ ਵੀ ਕਰ ਸਕਦੇ ਹਾਂ। ਔਰ ਜੇ ਮੈਂ ਕੋਈ ਚੰਡੀਗੜ੍ਹ ਜਾਣਾ ਤਾਂ ਉੱਥੇ ਆਪਣੇ ਇਲਾਕੇ ਦੇ ਸਮੱਸਿਆਵਾਂ ਲੈ ਕੇ ਜਾਣਾ, ਉਹਨਾਂ ਨੂੰ ਹੱਲ ਕਰਵਾਉਣ ਲਈ ਜਾਣਾ।
ਔਰ ਆ ਜਿੰਨੀਆਂ ਵੀ ਸੜਕਾਂ ਦੇ ਕੰਮ ਅਸੀਂ ਸ਼ੁਰੂ ਕਰਵਾਏ ਨੇ, ਕੁਝ ਸੜਕਾਂ ਦੇ ਕੰਪਲੀਟ ਹੋ ਗਏ ਨੇ, ਕੁਝ ਦੇ ਅਸੀਂ ਅੱਜ ਜਿਵੇਂ ਕਰਵਾ ਰਹੇ ਹਾਂ, ਕੁਝ ਦੇ ਕੱਲ੍ਹ ਕਰਵਾਏ ਸੀ, ਕੁਝ ਦੇ ਅਸੀਂ ਆਉਣ ਵਾਲੇ ਦਿਨਾਂ 'ਚ ਕਰਾਉਣੇ ਨੇ। ਇਹ ਸਾਰੇ ਫੰਡ ਜਿਹੜੇ ਨੇ, ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੂੰ ਅਸੀਂ ਆਪਦੀਆਂ ਸਮੱਸਿਆਵਾਂ ਦੱਸੀਆਂ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਫੰਡ ਜਾਰੀ ਹੋਏ। ਅੱਜ ਜਿੱਥੇ ਆਪਾਂ ਖੜੇ ਹਾਂ, ਇਹ ਗਊਸ਼ਾਲਾ ਲਿੰਕ ਰੋਡ ਹੈ ਔਰ ਇਹ ਸਾਰਾ ਬੱਬਰ ਸਵੀਟ ਹਾਊਸ ਵਾਲਾ ਨਹਿਰੂ ਨਗਰ ਔਰ ਇਹ ਸਾਰੀ ਗਊਸ਼ਾਲਾ ਨੂੰ ਰੋਡ ਚਲੀ ਜਾਂਦੀ ਹੈ। ਇੱਥੇ ਬੜਾ ਬੁਰਾ ਹਾਲ, ਸਾਰੀ ਟੁੱਟੀ ਹੋਈ ਹੈ, ਲੋਕਾਂ ਦਾ ਆਉਣਾ ਜਾਣਾ ਬਹੁਤ ਹੈ, ਬੜੀ ਇੱਥੇ ਰੋਡ ਚੱਲਦੀ ਹੈ। ਔਰ ਇੱਥੇ ਅਸੀਂ ਜਿਹੜੀ ਇੱਕ ਇਹਨਾਂ ਦੀ ਪ੍ਰੋਬਲਮ ਸੀਵਰੇਜ ਦੀ, ਜਿਹੜੀ ਡੇਢ ਸੌ ਫੁੱਟ ਪਾਈਪ ਦੀ, ਜਿਹਦੇ ਨਾਲ ਪਾਣੀ ਇੱਥੇ ਕਾਫੀ ਇਕੱਠਾ ਹੋ ਜਾਂਦਾ ਹੈ, ਉਹ ਇਹਨਾਂ ਦੀ ਡਿਮਾਂਡ ਹੈ ਇੱਕ ਸੀਵਰੇਜ ਦੀ ਪਾਈਪ ਔਰ ਨਵੀਂ ਸੜਕ ਜਿਹੜੀ ਇੱਥੇ ਬਣਾਉਣ ਲੱਗੇ ਆ, ਇੰਟਰਲੋਕ ਟਾਈਲਾਂ ਦੀ ਸੜਕ, ਇਹ ਸਾਰੀ ਜਿਹੜੀ ਨਵੀਂ ਬਣ ਕੇ ਤਿਆਰ ਹੋਊਗੀ ਔਰ ਤਕਰੀਬਨ ਇਕੱਤੀ ਲੱਖ ਪਚਵੰਜਾ ਹਜ਼ਾਰ ਰੁਪਏ ਦੇ ਖਰਚਾ ਆਊਗਾ, ਉਹ ਜਾਰੀ ਕੀਤਾ ਗਿਆ, ਜਿਨ੍ਹਾਂ ਦਾ ਟੈਂਡਰ ਵੀ ਹੋ ਚੁੱਕਿਆ। ਅੱਜ ਉਹਨਾਂ ਦਾ ਅਸੀਂ ਕੰਮ ਸ਼ੁਰੂਆਤ ਕਰਾਉਣ ਲਈ ਆਏ ਹਾਂ ਔਰ ਅਗਲੇ ਡੇਢ ਦੋ ਮਹੀਨਿਆਂ ਦੇ ਵਿੱਚ ਇਹ ਕੰਮ ਜਿਹੜਾ ਹੈ ਇਹ ਪੂਰਾ ਹੋ ਜਾਏਗਾ ਤੇ ਲੋਕਾਂ ਨੂੰ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਸੀ, ਮੁਸ਼ਕਲਾਂ ਆ ਰਹੀਆਂ ਸੀ, ਉਹ ਮੁਸ਼ਕਲਾਂ ਦਾ ਜਿਹੜਾ ਹੱਲ ਹੋ ਜਾਏਗਾ ਤੇ ਇਹ ਜਿਹੜੇ ਕੰਮ ਨੇ ਇਸੇ ਤਰ੍ਹਾਂ ਸ਼ਹਿਰ ਦੇ ਵਿੱਚ ਜਾਰੀ ਰਹਿਣਗੇ।
ਤੁਹਾਡੇ ਵੱਲੋਂ ਛੇ ਸੌ ਯੂਨਿਟ ਬਿਜਲੀ ਵੀ ਮਾਫ ਕੀਤੀ ਗਈ, ਕੰਮ ਵੀ ਕਰਾਏ ਜਾ ਰਹੇ ਨੇ। ਚਾਰ ਸਾਲਾਂ ਦੇ ਵਿੱਚ ਇੰਨੇ ਕੰਮ ਹੋਏ, ਖਜ਼ਾਨਾ ਕਿਵੇਂ ਭਰ ਗਿਆ ਜੀ? ਸਰਕਾਰਾਂ ਤਾਂ ਇਹ ਕਹਿੰਦੀਆਂ ਖਜ਼ਾਨਾ ਖਾਲੀ ਹੈ।
ਮੈਂ ਤੁਹਾਨੂੰ ਇਹਦਾ ਦੱਸਣਾ ਚਾਹੁੰਦਾ, ਪਿਛਲੀਆਂ ਸਰਕਾਰਾਂ ਦੇ ਵਿੱਚ ਕਿਸੇ ਨੇ ਕੋਈ ਸੀਰੀਅਸ ਕੰਮ ਕੀਤਾ ਹੀ ਨਹੀਂ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਦੋਂ ਪੰਜਾਬ ਦੇ ਲੋਕਾਂ ਨੇ ਹੁਣ ਮੁੱਖ ਮੰਤਰੀ ਬਣਾਇਆ, ਉਹਨਾਂ ਤੇ ਦੇਖੋ ਅੱਜ ਤੱਕ ਕੋਈ ਵੀ ਐਲੀਗੇਸ਼ਨ ਨਹੀਂ ਲੱਗਿਆ। ਉਹ ਪੰਜਾਬ ਦੇ ਲੋਕਾਂ ਦੇ ਦਿਨ ਰਾਤ ਮਿਹਨਤ ਕਰਕੇ ਭਲੇ ਦਾ ਕੰਮ ਕਰ ਰਹੇ ਨੇ। ਔਰ ਜਿੱਥੇ ਅੱਗੇ ਕੋਈ ਕਹਿ ਦਈਏ ਚੋਰ ਮੋਰੀਆਂ, ਆਪਾਂ ਸਮ ਕਹਿ ਦਈਏ ਪੰਜਾਬੀ ਦੇ ਵਿੱਚ ਚੋਰ ਮੋਰੀਆਂ ਨਾਲ ਬਹੁਤ ਲੁੱਟਾਂ ਕਸੁੱਟਾਂ ਚੱਲਦੀਆਂ ਸੀ, ਉਹ ਸਾਰੀਆਂ ਲੁੱਟਾਂ ਕਸੁੱਟਾਂ ਬੰਦ ਹੋ ਗਈਆਂ ਤੇ ਹੁਣ ਜਿਹੜਾ ਖਜ਼ਾਨਾ ਹੈ ਉਹ ਭਰਿਆ ਜਾ ਰਿਹਾ, ਪੈਸਾ ਸਿੱਧਾ ਖਜ਼ਾਨੇ ਦੇ ਵਿੱਚ ਜਾ ਰਿਹਾ। ਪਹਿਲਾਂ ਪੈਸਾ ਲੀਡਰਾਂ ਦੀਆਂ ਜੇਬਾਂ ਦੇ ਵਿੱਚ ਜਾਂਦਾ ਸੀ, ਜਿਸ ਕਰਕੇ ਜਿਹੜਾ ਵਿਕਾਸ ਹੈ, ਵਿਕਾਸ ਦੇ ਕੰਮ ਹੋ ਰਹੇ ਨੇ, ਲਗਾਤਾਰ ਫੰਡ ਆ ਰਹੇ ਨੇ।
ਅਗਲਾ ਗੇੜਾ ਚੰਡੀਗੜ੍ਹ ਦਾ ਕਦੋਂ ਤੇ ਕਿਹੜੇ ਕੰਮ ਦਾ ਲੱਗ ਰਿਹਾ ਹੈ?
ਦੇਖੋ, ਮੈਂ ਹਰ ਹਫਤੇ ਚੰਡੀਗੜ੍ਹ ਦੇ ਵਿੱਚ ਕੋਈ ਨਾ ਕੋਈ ਪ੍ਰੋਜੈਕਟ ਲੈ ਕੇ ਜਾਂਦਾ ਔਰ ਜਿਹੜਾ ਅਸੀਂ ਬੜਾ ਜਲਦੀ ਸਾਨੂੰ ਛੇ ਕਰੋੜ ਰੁਪਇਆ ਸਰਕਾਰ ਸੀਵਰੇਜ ਦਾ ਜਾਰੀ ਕਰਨ ਜਾ ਰਹੀ ਹੈ, ਜਿੱਥੇ ਸ਼ਹਿਰ ਦੇ ਵਿੱਚ ਅੱਜ ਤੱਕ ਸੀਵਰੇਜ ਪਿਆ ਹੀ ਨਹੀਂ, ਉਹਦਾ ਛੇ ਕਰੋੜ ਰੁਪਇਆ ਬੜਾ ਜਲਦੀ ਅਸੀਂ ਲੈ ਕੇ ਆ ਰਹੇ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।